ਪੰਜਾਬ ਵਿੱਚ ਧੁੰਦ ਨੂੰ ਲੈ ਕੇ ਮੌਸਮ ਵਿਭਾਗ ਵੱਲੋਂ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਗੁਰਦਾਸਪੁਰ ਦੀ ਗੱਲ ਕਰੀਏ ਤਾਂ ਇੱਥੇ ਲਗਾਤਾਰ ਦੂਜੇ ਦਿਨ ਸੰਘਣਾ ਕੋਹਰਾ ਛਾਇਆ ਹੋਇਆ ਹੈ। ਹਾਲਾਂਕਿ ਕੱਲ੍ਹ ਸਵੇਰੇ ਧੁੰਦ ਜ਼ਿਆਦਾ ਘਣੀ ਨਹੀਂ ਸੀ, ਪਰ ਸ਼ਾਮ ਪੈਂਦੇ ਹੀ ਇਹ ਤੇਜ਼ੀ ਨਾਲ ਫੈਲਣੀ ਸ਼ੁਰੂ ਹੋ ਗਈ ਅਤੇ ਅੱਜ ਸਵੇਰ ਤੱਕ ਹਾਲਾਤ ਇੰਨੇ ਖਰਾਬ ਹੋ ਗਏ ਕਿ ਕੁਝ ਵੀ ਸਪਸ਼ਟ ਨਜ਼ਰ ਨਹੀਂ ਆ ਰਿਹਾ ਸੀ। ਸ਼ਹਿਰ ਦੇ ਵਿਅਸਤ ਅੰਦਰੂਨੀ ਇਲਾਕਿਆਂ ਵਿੱਚ ਵਿਜ਼ੀਬਿਲਟੀ ਕਰੀਬ ਇੱਕ ਮੀਟਰ ਤੱਕ ਸੀਮਤ ਰਹੀ, ਜਦਕਿ ਬਾਹਰੀ ਇਲਾਕਿਆਂ ਵਿੱਚ ਵਿਜ਼ੀਬਿਲਟੀ ਲਗਭਗ ਜ਼ੀਰੋ ਦੇਖਣ ਨੂੰ ਮਿਲੀ। ਇਸ ਸੰਘਣੇ ਕੋਹਰੇ ਕਾਰਨ ਜਿੱਥੇ ਆਮ ਜਨਜੀਵਨ ਪ੍ਰਭਾਵਿਤ ਹੋਇਆ ਹੈ, ਉੱਥੇ ਹੀ ਵਪਾਰਕ ਗਤੀਵਿਧੀਆਂ ਤੇ ਵੀ ਵੱਡਾ ਅਸਰ ਪਿਆ ਹੈ। ਦੁਕਾਨਦਾਰਾਂ ਦਾ ਕਹਿਣਾ ਹੈ ਕਿ ਧੁੰਦ ਕਾਰਨ ਗਾਹਕ ਘੱਟ ਆ ਰਹੇ ਹਨ, ਜਿਸ ਨਾਲ ਕਾਰੋਬਾਰ ਨੂੰ ਨੁਕਸਾਨ ਝੱਲਣਾ ਪੈ ਰਿਹਾ ਹੈ। ਮਾਹਿਰਾਂ ਮੁਤਾਬਕ ਇਹ ਆਮ ਫੌਗ ਨਹੀਂ ਬਲਕਿ ਸਮੋਗ ਹੈ, ਕਿਉਂਕਿ ਇਸ ਵਿੱਚ ਪ੍ਰਦੂਸ਼ਣ ਦੀ ਮਾਤਰਾ ਕਾਫੀ ਜ਼ਿਆਦਾ ਹੈ। Air quality index A Q I ਦੀ ਗੱਲ ਕਰੀਏ ਤਾਂ ਜਿੱਥੇ ਪੰਜਾਹ ਤੱਕ A Q I ਸਹੀ ਮੰਨੀ ਜਾਂਦੀ ਹੈ, ਉੱਥੇ ਹੀ ਗੁਰਦਾਸਪੁਰ ਵਿੱਚ ਇਹ ਦਰਜਾ ਕਰੀਬ ਦੋ ਸੌ ਤੱਕ ਮਾਪਿਆ ਗਿਆ ਹੈ, ਜੋ ਸਿਹਤ ਲਈ ਗੰਭੀਰ ਤੌਰ ਤੇ ਹਾਨੀਕਾਰਕ ਹੈ। ਇਸ ਸਥਿਤੀ ਨੂੰ ਦੇਖਦੇ ਹੋਏ ਸਿਹਤ ਵਿਭਾਗ ਵੱਲੋਂ ਵੀ ਹਦਾਇਤਾਂ ਜਾਰੀ ਕੀਤੀਆਂ ਗਈਆਂ ਹਨ। ਦਿਲ ਦੇ ਰੋਗੀ, ਸਾਹ ਦੇ ਰੋਗੀ, ਸ਼ੂਗਰ ਅਤੇ ਬੀਪੀ ਦੇ ਮਰੀਜ਼ਾਂ ਨੂੰ ਸਵੇਰੇ ਅਤੇ ਸ਼ਾਮ ਬਾਹਰ ਨਾ ਨਿਕਲਣ ਦੀ ਸਲਾਹ ਦਿੱਤੀ ਗਈ ਹੈ। ਜੇਕਰ ਬਾਹਰ ਜਾਣਾ ਲਾਜ਼ਮੀ ਹੋਵੇ ਤਾਂ ਮਾਸਕ ਪਾ ਕੇ ਅਤੇ ਗਰਮ ਕੱਪੜੇ ਪਹਿਨ ਕੇ ਹੀ ਨਿਕਲਣ ਦੀ ਅਪੀਲ ਕੀਤੀ ਗਈ ਹੈ। ਉੱਥੇ ਹੀ ਕਿਸਾਨਾਂ ਲਈ ਵੀ ਚਿੰਤਾ ਦੀ ਗੱਲ ਹੈ, ਕਿਉਂਕਿ ਵਧੀ ਹੋਈ ਨਮੀ ਕਾਰਨ ਮਿੱਟੀ ਵਿੱਚ ਨਮੀ ਦੀ ਮਾਤਰਾ ਵੱਧ ਜਾਂਦੀ ਹੈ, ਜੋ ਫਸਲਾਂ ਲਈ ਨੁਕਸਾਨਦਾਇਕ ਸਾਬਤ ਹੋ ਸਕਦੀ ਹੈ। ਮਾਹਿਰਾਂ ਦਾ ਕਹਿਣਾ ਹੈ ਕਿ ਜਦੋਂ ਤੱਕ ਬਾਰਿਸ਼ ਨਹੀਂ ਹੁੰਦੀ ਜਾਂ ਤੇਜ਼ ਹਵਾਵਾਂ ਨਹੀਂ ਚੱਲਦੀਆਂ, ਹਵਾ ਵਿੱਚੋਂ ਪ੍ਰਦੂਸ਼ਣ ਘਟਣ ਦੀ ਸੰਭਾਵਨਾ ਘੱਟ ਹੈ। ਇਸ ਕਾਰਨ ਸੁੱਕੀ ਠੰਡ ਅਤੇ ਸਮੋਗ ਹਰ ਪੱਖੋਂ ਨੁਕਸਾਨਦਾਇਕ ਸਾਬਤ ਹੋ ਰਹੇ ਹਨ।
ਕੱਲ੍ਹ ਸ਼ਾਮ ਤੋਂ ਹੀ ਧੁੰਦ ਦਾ ਕਾਫੀ ਅਸਰ ਪੈ ਰਿਹਾ। ਅੱਜ ਮਾਰਨਿੰਗ ਤੋਂ ਹੀ ਤੁਸੀਂ ਦੇਖ ਰਹੇ ਹੋ ਕਿ ਯਾਤਾਯਾਤ ਖਾਸ ਕਰਕੇ ਬੜੇ ਪ੍ਰਭਾਵਿਤ ਹੋ ਗਏ ਆ। ਜਿਹੜੇ ਸਕੂਲ ਤੋਂ ਬੱਚੇ ਆ ਰਹੇ ਆ ਸਰ, ਉਹਨਾਂ ਨੂੰ ਬੜੀ ਮੁਸ਼ਕਲ ਆ ਰਹੀ ਆ। ਘਰੋਂ ਮਤਲਬ ਕਿ ਵੀਹ ਵੀਹ ਪੰਜੀ ਪੰਜੀ ਮਿੰਟ ਲੇਟ ਹੋ ਗਏ ਆ। ਔਰ ਖਾਸ ਕਰਕੇ ਜਿਹੜੇ ਅ, ਮੰਡੀ ਆਪਣਾ ਅ, ਪਿੰਡਾਂ ਵਿੱਚੋਂ ਮਤਲਬ ਕਿ ਸਬਜ਼ੀਆਂ ਵਗੈਰਾ ਜਿਹੜਾ ਆ ਵੇਚਣ ਜਾ ਰਹੇ ਆ, ਉਹਨਾਂ ਨੂੰ ਵੀ ਕਾਫੀ ਮੁਸ਼ਕਲ ਆ ਰਹੀ ਆ। ਔਰ ਖਾਸ ਕਰਕੇ ਅ, ਆਪਣੇ ਮਤਲਬ ਕਿ ਸ਼ਹਿਰ ਵਾਸੀਆਂ ਨੂੰ ਅ, ਬੇਨਤੀ ਕਰਦੇ ਆ ਔਰ ਹਦਾਇਤ ਵੀ ਹੈਗੀ ਆ ਸਰਕਾਰ ਵੱਲੋਂ ਜਾਂ ਆਪਣੇ ਪ੍ਰਸ਼ਾਸਨ ਵੱਲੋਂ, ਜਿਹੜੀਆਂ ਹਦਾਇਤਾਂ ਉਹਨਾਂ ਦਾ ਪਾਲਣਾ ਕਰੋ। ਔਰ ਗੱਡੀਆਂ ਦੇ ਵਿੱਚ ਜਿਹੜਾ ਫੰਕਸ਼ਨ ਹੁੰਦੇ ਆ, ਖਾਸ ਕਰਕੇ ਫੋਗਿੰਗ ਲੈਂਪ ਔਰ ਪਾਰਕਿੰਗ ਲਾਈਟ, ਉਹਦਾ ਯੂਜ਼ ਕਰੋ। ਔਰ ਖਾਸ ਕਰਕੇ ਜਿਹੜੇ ਬੱਚੇ ਆ, ਆਪਣੇ ਬਜ਼ੁਰਗ ਹੈਗੇ ਆ, ਉਹਨਾਂ ਨੂੰ ਜਿਹੜਾ ਵਾ ਮਤਲਬ ਕਿ ਆਪਣਾ ਪੂਰਾ ਜੈਕਟਸ ਵਗੈਰਾ ਔਰ ਮਫਰਲ ਵਗੈਰਾ ਔਰ ਖਾਸ ਕਰਕੇ ਮਾਸਕ ਵਗੈਰਾ ਵੀ ਪਾ ਕੇ ਨਿਕਲਣਾ ਚਾਹੀਦਾ, ਕਿਉਂਕਿ ਅਹ, ਧੁੰਦ ਦੇ ਵਿੱਚ ਆਕਸੀਜਨ ਦੀ ਵੀ ਸਰ ਕਮੀ ਆ ਜਾਂਦੀ ਆ। ਔਰ ਖਾਸ ਕਰਕੇ ਜਿਹੜੇ ਜਿਨ੍ਹਾਂ ਦੀ ਇਮਿਊਨਿਟੀ ਸਿਸਟਮ ਜਿਹੜਾ ਵਾ ਉਹ ਸਟਰੋਂਗ ਨਹੀਂ ਹੁੰਦਾ, ਉਹਨਾਂ ਨੂੰ ਬਿਮਾਰੀਆਂ ਬੜੀ ਛੇਤੀ ਫੜ ਲੈਂਦੀਆਂ ਵਾ। ਔਰ ਜਿਨ੍ਹਾਂ ਨੂੰ ਸ਼ੂਗਰ ਵਗੈਰਾ, ਬੀਪੀ ਆ ਔਰ ਆਪਣੇ ਹਾਰਟ ਦੀ ਜਿਹੜੀ ਉਹਨਾਂ ਨੂੰ ਪ੍ਰੋਬਲਮ ਆ, ਉਹਨਾਂ ਨੂੰ ਖਾਸ ਕਰਕੇ ਅਹ, ਘੱਟ ਤੋਂ ਘੱਟ ਆਪਣੇ ਮਤਲਬ ਕਿ ਘਰਾਂ ਵਿੱਚੋਂ ਬਾਹਰ ਨਿਕਲਣਾ ਚਾਹੀਦਾ ਵਾ। ਔਰ ਇੱਕ ਗੱਲ ਹੋਰ ਆ ਕਿ ਜਦੋਂ ਧੁੰਦ ਸਰ ਘਟ ਜਾਂਦੀ ਆ, ਆਪਣੇ ਮਤਲਬ ਕਿ ਬਾਰਾਂ ਇੱਕ ਵਜੇ ਤੋਂ ਬਾਅਦ ਜਦੋਂ ਧੁੰਦ ਘਟ ਜਾਣ ਔਰ ਜ਼ਰੂਰੀ ਸਮਾਨ ਜਿਹੜਾ ਖਰੀਦਣ ਵਾਸਤੇ, ਸ਼ੋਪਿੰਗ ਕਰਨ ਵਾਸਤੇ ਉਹਨਾਂ ਕੀ ਮਤਲਬ ਕਿ ਬਾਹਰ ਨਿਕਲਣ ਜਿੰਨੀ ਕੁ ਜ਼- ਜ਼ਰੂਰਤ ਹੈਗੀ ਆ। ਸਰ, ਦੁਕਾਨਦਾਰੀ ਦਾ ਤੇ ਪਹਿਲਾਂ ਹੀ ਬੜਾ ਕਾਫੀ ਅਸਰ ਪਿਆ ਹੋਇਆ ਵਾ। ਅ, ਬਾਜ਼ਾਰ ਵਿੱਚ ਜਿਹੜੀ ਮਾਰਕੀਟ ਆ ਬੜੀ ਸਲੋ ਚੱਲ ਰਹੀ ਆ ਔਰ ਤੁਸੀਂ ਦੇਖ ਰਹੇ ਹੋ ਕਿ ਜੇ ਧੁੰਦ ਦਾ ਅਸਰ ਮਤਲਬ ਕਿ ਚਲੋ ਇਹਦੇ ਪ੍ਰਮਾਤਮਾ ਵੱਲੋਂ ਸਰ ਧੁੰਦ ਚਲੋ ਜ਼ਰੂਰੀ ਵੀ ਹੈਗੀ ਆ, ਫਸਲਾਂ ਲਈ ਜ਼ਰੂਰੀ ਹੁੰਦੀ ਆ ਕਣਕ ਵਾਸਤੇ, ਪਰ ਸਰ ਇਹਦੇ ਨਾਲ ਨੁਕਸਾਨ ਵੀ ਬੜੇ ਹੈਗੇ ਆ। ਦੇਖੋ, ਆਵਾਜਾਈ ਦੇ ਸਾਧਨ ਮਤਲਬ ਕਿ ਉੱਥੇ ਚਲਾਉਣ ਵਿੱਚ ਬੜੀ ਮੁਸ਼ਕਲ ਆਉਂਦੀ ਆ ਲੋਕਾਂ ਨੂੰ, ਘਰੋਂ ਅ, ਆਉਣ ਜਾਣ ਵਿੱਚ ਬੜੀ ਮੁਸ਼ਕਲ ਹੈਗੀ ਆ। ਹੁਣ ਸਰ ਦੇਖੋ, ਅ, ਪਿੰਡਾਂ ਵਿੱਚੋਂ ਗਾਹਕ ਆਉਣਾ ਬੜਾ ਔਖਾ ਹੋ ਜਾਏਗਾ, ਕਿਉਂਕਿ ਖਾਸ ਕਰਕੇ ਜਿਹੜਾ ਸ਼ਹਿਰ ਵਾ ਉਹ ਪਿੰਡਾਂ ਦੇ ਸਿਰ ਤੇ ਹੀ ਹੁੰਦਾ ਵਾ। ਜੇ ਪਿੰਡਾਂ 'ਚੋਂ ਗਾਹਕ ਨਹੀਂ ਆਏਗਾ ਤੇ ਮਾਰਕੀਟ ਸਰ ਅ, ਮਤਲਬ ਕਾਫੀ ਅਸਰ ਪਏਗਾ ਧੁੰਦ ਦਾ।
ਸਵੇਰੇ ਸ਼ਾਮ ਗਾਹਕ ਦੇਖਣ ਨੂੰ ਨਹੀਂ ਮਿਲੇਗਾ?
ਬਿਲਕੁਲ ਸਰ, ਦੇਖੋ ਹੁਣ ਤੇ ਸਰ ਬ- ਬੱਚਿਆਂ ਨੂੰ ਨਹੀਂ, ਅਹ, ਜਿਹੜੇ ਸਕੂਲ ਬੱਚੇ ਜਾ ਰਹੇ ਉਹਨਾਂ ਨੂੰ ਬੜੀ ਮੁਸ਼ਕਲ ਆ ਰਹੀ ਆ ਔਰ ਜਿਹੜਾ ਗਾਹਕ ਆ ਜਿਨ੍ਹਾਂ ਨੇ ਸ਼ੋਪਿੰਗ ਵਗੈਰਾ ਕਰਨੀ ਆ ਉਹ ਤੇ ਸਰ ਆਪਣੇ ਅਹ, ਸਮੇਂ ਤੋਂ ਬਾਅਦ ਹੀ, ਮਤਲਬ ਬਾਰਾਂ ਇੱਕ ਵਜੇ ਤੋਂ ਬਾਅਦ ਜਦੋਂ ਧੁੰਦ ਦਾ ਅਸਰ ਘਟ ਜਾਏਗਾ ਉਦੋਂ ਹੀ ਬ- ਬਾਹਰ ਨਿਕਲਣਗੇ।
ਜਿਹੜੇ ਲੋਕ ਰਾਤ ਨੂੰ ਸੈਰ ਕਰਨ ਨੂੰ ਨਿਕਲਦੇ ਆ, ਉਹਨਾਂ ਨੂੰ ਕੀ ਕਹਿਣਾ ਜੇ ਧੁੰਦ ਵਿੱਚ?
ਦੇਖੋ ਜੀ, ਸੈਰ ਤੇ ਮੈਂ ਕਹਿੰਦਾ ਵਾਂ ਕਿ ਥੋੜੀ ਮਤਲਬ ਕਿ ਇਹ ਦਿਨਾਂ ਵਿੱਚ ਘੱਟ ਹੀ ਮਤਲਬ ਕਿ ਕਰਨੀ ਚਾਹੀਦੀ ਆ, ਕਿਉਂਕਿ ਇਹਦੇ ਵਿੱਚ ਸਰ ਦੇਖੋ ਜਿਹੜੀ ਧੁੰਦ ਹੁੰਦੀ ਆ ਉਹਦੇ ਵਿੱਚ ਜਿੱਧਰੋਂ ਮਤਲਬ ਕਿ ਪੋਲੂਸ਼ਨ ਵਗੈਰਾ ਵੀ ਬੜਾ ਹੁੰਦਾ ਵਾ। ਜੇ ਅਸੀਂ ਸੈਰ ਕਰਾਂਗੇ ਸਾਡੀ ਉਹੀ ਪੋਲੂਸ਼ਨ ਸਾਡੇ ਅੰਦਰ ਜਾਣਾ ਵਾ। ਇਸ ਕਰਕੇ ਸ਼ਹਿਰ ਅਹ, ਮਤਲਬ ਕਿ ਸਵੇਰੇ ਮਾਰਨਿੰਗ ਜਾਂ ਨਾਈਟ ਵਾਸਤੇ ਮਤਲਬ ਕਿ ਲਿਮਟਿਡ ਕਰੋ, ਜ਼ਿਆਦਾ ਨਾ ਕਰੋ। ਖਾਸ ਕਰਕੇ ਜਿਹੜੇ ਬਜ਼ੁਰਗ ਹੈਗੇ ਆ, ਜਿਨ੍ਹਾਂ ਨੂੰ ਮਤਲਬ ਕਿ ਕੋਈ ਪ੍ਰੋਬਲਮ ਹੈਗੀ ਆ, ਕੋਈ ਮਤਲਬ ਕਿ ਬਿਮਾਰੀ ਆ, ਜਿਸ ਤਰ੍ਹਾਂ ਸ਼ੂਗਰ, ਬੀਪੀ, ਹਾਰਟ ਦੀ ਕੋਈ ਬਿਮਾਰੀ, ਖਾਸ ਕਰਕੇ ਉਹਨਾਂ ਨੂੰ ਮਤਲਬ ਕਿ ਨਹੀਂ ਨਿਕਲਣਾ ਚਾਹੀਦਾ ਬਾਹਰ।
ਮੇਰਾ ਪਿੰਡ ਚਾਈਆ ਹੈਗਾ ਤੇ ਮੈਂ ਨਾ ਨਸ਼ਾ ਛਡਾਊ ਕੇਂਦਰ ਬੱਬੇਹਾਲੀ ਜੋਬ ਕਰਦਾ ਐਜ ਕਾਉਂਸਲਰ। ਰਾਤ ਮੇਰੀ ਡਿਊਟੀ ਸਰ ਉੱਥੇ ਨੌਂ ਵਜੇ ਹੁੰਦੀ ਆ। ਮੈਂ ਰਾਤੀ ਨਾ ਘਰੋਂ ਅੱਠ ਵਜੇ ਆਪਣੀ ਡਿਊਟੀ ਲਈ ਤੁਰ ਪਿਆ ਕਿਉਂਕਿ ਮੈਨੂੰ ਥੋੜਾ ਲੱਗਾ ਵੀ ਮੌਸਮ ਵਿੱਚ ਧੁੰਦ ਪੈ ਰਹੀ ਆ। ਮੇਰੇ ਪਿੰਡ ਤੋਂ ਸਰ ਬੱਬੇਹਾਲੀ ਸੈਂਟਰ ਤੱਕ ਜਾਣ ਨੂੰ ਪੰਦਰਾਂ ਮਿੰਟ ਲੱਗਦੇ ਆ, ਪਰ ਰਾਤੀ ਮੇਰੇ ਨਾਲ ਜੋ ਵਾਪਰਿਆ ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ। ਰਾਤੀ ਮੈਂ ਘਰੋਂ ਜਦੋਂ ਨਿਕਲਿਆ, ਗੁਰਦਾਸਪੁਰ ਪਾਰ ਕੀਤਾ, ਅੱਗੇ ਜਦੋਂ ਉੱਥੇ ਮੈਂ ਗਿਆ ਕੋਠੇ ਪਿੰਡ ਲੱਗੇ ਤੇ ਉੱਥੇ ਇੰਨੀ ਸੰਘਣੀ ਧੁੰਦ ਸੀ ਕਿ ਮੈਨੂੰ ਕੋਈ ਦਿਖਾਈ ਨਹੀਂ ਦੇ ਰਿਹਾ। ਮੈਂ ਇੱਕ ਗੱਡੀ ਦੇ ਮਗਰ ਆਪਣੀ ਬਾਈਕ ਲਾਈ, ਹੌਲੀ ਹੌਲੀ ਚੱਲਦਾ ਚੱਲਦਾ ਚੱਲ ਗਿਆ ਤੇ ਮੈਂ ਆਪਣਾ ਸੈਂਟਰ ਜਿਹੜਾ ਮੈਨੂੰ ਉਹ ਦਿਖਾਈ ਨਹੀਂ ਦੇ ਰਿਹਾ। ਮੈਂ ਆਪਣਾ ਜਿਹੜਾ ਸੀ ਬਾਈਕ ਆਪਣੀ ਬੱਬੇ ਹਾਲੀ ਅੱਡੀ ਤੋਂ ਵੀ ਅੱਗੇ ਲੈ ਗਿਆ। ਜਦੋਂ ਮੈਂ ਵੇਖਿਆ ਥੋੜਾ ਮੈਨੂੰ ਲਾਈਟਸ ਲੱਗੀਆਂ, ਮੈਨੂੰ ਲੱਗਾ ਵੀ ਇਹ ਬੱਬੇ ਹਾਲੀ ਦਾ ਅੱਡਾ ਆ ਗਿਆ। ਫਿਰ ਸਰ ਮੈਂ ਉੱਥੋਂ ਆਪਣੀ ਬਾਈਕ ਮਤਲਬ ਪਿੱਛੇ ਨੂੰ ਮੋੜੀ। ਇੰਨੀ ਸੰਘਣੀ ਧੁੰਦ ਸੀ ਸਰ ਕਿ ਉੱਥੋਂ ਮੈਨੂੰ ਆਉਂਦੇ ਜਦ ਕਿ ਮੈਨੂੰ ਉੱਥੋਂ ਪੰਜ ਮਿੰਟ ਲੱਗਦੀ ਆ, ਮੈਨੂੰ ਉੱਥੋਂ ਆਉਂਦੇ ਆਉਂਦੇ ਘੱਟੋ ਘੱਟ ਵੀਹ ਪੱਚੀ ਮਿੰਟ ਤੱਕ ਮੈਂ ਹੌਲੀ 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 ਸਟਾਪ ਕਰ ਕਰਕੇ ਆਪਣੇ ਸੈਂਟਰ ਤੱਕ ਪਹੁੰਚਿਆ। ਤੇ ਮੇਰੀ ਤੇ ਸਰ ਇਹੋ ਹੀ ਅਪੀਲ ਹੈਗੀ ਆ ਵੀ ਜਿੱਦਾਂ ਧੁੰਦ ਪੈ ਰਹੀ ਆ, ਮੈਨੂੰ ਲੱਗਦਾ ਵੀ ਇੱਕ ਦੋ ਦਿਨਾਂ ਤੇ ਜਿਹੜੀ ਧੁੰਦ ਆ ਇਸ ਤੋਂ ਵੀ ਸੰਘਣੀ ਪਏਗੀ। ਮੈਨੂੰ ਸ਼ਹਿਰ ਵਾਸੀਆਂ ਵਾਸਤੇ, ਸਾਰੇ ਪਿੰਡ ਵਾਸੀਆਂ ਵਾਸਤੇ ਮੈਨੂੰ ਮੇਰੀ ਇਹੀ ਅਪੀਲ ਆ ਕਿ ਆਪਣੇ ਆਪ ਨੂੰ ਕਵਰ ਕਰਕੇ ਰੱਖੋ, ਕਿਉਂਕਿ ਠੰਡ ਬਹੁਤ ਜ਼ਿਆਦਾ ਬਣ ਗਈ ਆ। ਕਿਉਂਕਿ ਇਸ ਨਾਲ ਜਿਹੜੇ ਜਿਹੜੇ ਟਰਾਲੀਆਂ ਵਗੈਰਾ ਚੱਲਦੀਆਂ ਨੇ ਸੜਕਾਂ ਤੇ, ਉਹਨਾਂ ਦੇ ਪਿੱਛੇ ਕੋਈ ਰਿਫਲੈਕਟਡ ਲਾਈਟ ਨਹੀਂ ਹੈਗੀ। ਮੈਂ ਉਹਨਾਂ ਨੂੰ ਅਪੀਲ ਕਰਦਾ ਕਿਸਾਨਾਂ ਨੂੰ ਕਿ ਆਪਣੇ ਜਿਹੜੇ ਟਰੈਕਟਰ ਟਰਾਲੀਆਂ ਜਿਹੜੀਆਂ ਸੜਕਾਂ ਤੇ ਚੱਲਦੀਆਂ ਹਨ, ਉਹਨਾਂ ਨੂੰ ਆਪਣੀ ਸਾਵਧਾਨੀ ਨਾਲ ਵਰਤਣ ਤੇ ਉਹਨਾਂ ਦੀ ਸਪੀਡ ਹੌਲੀ ਹੌਲੀ ਚੱਲੇ, ਕਿਉਂਕਿ ਇੰਨੀ ਸੰਘਣੀ ਧੁੰਦ ਆ ਕਿ ਅੱਗੇ ਕੁਛ ਦਿਖਾਈ ਨਹੀਂ ਦਿੰਦਾ ਬੰਦੇ ਨੂੰ ਕਿ ਅੱਗੇ ਕੀ ਆ ਰਿਹਾ। ਮੇਰੀ ਤੇ ਇਹੋ ਹੀ ਅਪੀਲ ਆ ਵੀ ਜਿਹੜੇ ਆਪਣੇ ਸਿਆਣੇ ਬਜ਼ੁਰਗ ਹਨ, ਜਿਨ੍ਹਾਂ ਦਾ ਇਮਿਊਨਿਟੀ
ਤੁਸੀਂ ਇੱਕ ਤਰ੍ਹਾਂ ਦੇ ਮੈਡੀਕਲ ਲਾਈਨ ਤੋਂ, ਇਹ ਇਹਨੂੰ ਫੌਗ ਨਹੀਂ ਕਿਹਾ ਜਾਂਦਾ, ਇਹਨੂੰ ਸਮੋਕ ਕਿਹਾ ਜਾਂਦਾ, ਕਿਉਂਕਿ ਪੋਲਿਊਸ਼ਨ ਦੀ ਮਾਤਰਾ ਕਾਫੀ ਹੁੰਦੀ ਹੈ ਇਹਦੇ ਵਿੱਚ ਔਰ ਜਿਹੜਾ A Q I ਹੈ ਉਹ ਪੰਜਾਹ ਹੋਣਾ ਚਾਹੀਦਾ, ਦੋ ਸੌ ਤੱਕ ਪਹੁੰਚ ਗਿਆ, ਨੁਕਸਾਨਦੇਹ ਸਾਬਤ ਹੋ ਸਕਦਾ ਹੈ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਸਰ।
ਹਿਦਾਇਤ ਕੀ ਕਰਨਾ ਚਾਹੋਗੇ ਫਿਰ?
ਸਰ, ਮੈਂ ਇਹੀ ਚਾਹੁੰਦਾ ਵੀ ਜਿਹੜੀ ਆਪਣੇ ਸ਼ੂਗਰ, ਬੀਪੀ, ਹਾਰਟ ਦੇ ਪੇਸ਼ੈਂਟ ਹਨ, ਉਹਨਾਂ ਨੂੰ ਨਾ ਸਾਹ ਲਾਉਣ ਵਿੱਚ ਕਾਫੀ ਦਿੱਕਤ ਆਉਂਦੀ ਹੈ। ਮੇਰੀ ਤੇ ਇਹੀ ਅਪੀਲ ਹੈ ਵੀ ਆਪਣੇ ਆਪ ਨੂੰ ਕਵਰ ਕਰਕੇ ਰੱਖੋ। ਜਿਹੜੀ ਮਾਰਨਿੰਗ ਸੈਰ ਹੈ, ਇਹਨੂੰ ਬਿਲਕੁਲ ਬੰਦ ਕਰ ਦਿਓ। ਜਿਹੜੀ ਸੈਰ ਹੈ, ਦੁਪਹਿਰ ਨੂੰ ਕਰੋ, ਕਿਉਂਕਿ ਆਪਾਂ ਜਿਹੜੇ ਸਾਡੇ ਹਾਰਟ ਦੇ ਡਾਕਟਰ, ਜਿਹੜੇ ਮੇਨ ਵੱਡੇ ਵੱਡੇ ਡਾਕਟਰ, ਉਹੀ ਅਪੀਲ ਕਰਦੇ ਆ, ਇਹੀ ਸਲਾਹ ਦਿੰਦੇ ਆ ਕਿ ਜਿਹੜੀ ਸੈਰ ਹੈ ਉਹ ਦੁਪਹਿਰ ਦੇ ਟਾਈਮ ਤੇ ਕੀਤੀ ਜਾਏ, ਸਵੇਰ ਦੀ ਸੈਰ ਬਿਲਕੁਲ ਬੰਦ ਕੀਤੀ ਜਾਏ, ਕਿਉਂਕਿ ਸਵੇਰ ਦੇ ਟਾਈਮ ਤੇ ਜਿਹੜੀ ਆਕਸੀਜਨ ਮਾਤਰਾ ਬਿਲਕੁਲ ਘਟ ਜਾਂਦੀ ਹੈ। ਮੌਸਮ ਦੇ ਹਿਸਾਬ ਨਾਲ ਇਹੀ ਵੇਖਿਆ ਗਿਆ ਵੀ ਆਉਣ ਵਾਲੇ ਦੋ ਤਿੰਨ ਟਾਈਮ ਵਿੱਚ ਜਿਹੜੀ ਆ ਫੋਗਿੰਗ ਫੋਗਿੰਗ ਜ਼ਿਆਦਾ ਹੋਣੀ ਹੈ, ਤੇ ਇਸ ਕਰਕੇ ਆਪਣੇ ਆਪ ਨੂੰ ਕਵਰ ਕਰਕੇ ਰੱਖੋ। ਆਪਣੇ ਬਿਸਤਰਿਆਂ ਦੇ ਮਤਲਬ ਸੋਹਣੇ ਮਤਲਬ ਜੈਕਟਾਂ ਵਗੈਰਾ, ਟੋਪੀਆਂ ਵਗੈਰਾ, ਮਾਸਕ ਵਗੈਰਾ ਲੈ ਕੇ ਜੇ ਕੋਈ ਬਹੁਤ ਜ਼ਰੂਰੀ ਕੰਮ ਆ ਤਾਂ ਹੀ ਆਓ, ਨਹੀਂ ਤਾਂ ਆਪਣੇ ਬਿਸਤਰਿਆਂ 'ਤੇ ਬੈਠੋ ਆਰਾਮ ਨਾਲ।
Star News Punjabi T V ਲਈ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਤੁਸੀਂ ਦੇਖ ਰਹੇ ਹੋ Star News Punjabi.